ਇੱਕ Russian General ਹੈ ਜੀ, ਉਹ ਉਹਦੀ ਕਾਰ ਦਾ ਬੰਬ ਬਲਾਸਟ ਹੋਇਆ ਤੇ ਉਹਦੀ ਡੈਥ ਹੋਈ ਹੈ। ਅ, ਜਿਹੜਾ ਯੂ ਐਸ ਦਾ ਐਨਵੋਏ ਆ, ਅ, ਉੱਥੇ ਗੱਲ ਕਰਨ ਵਾਸਤੇ ਜਾਣਾ ਸੀ, ਉਹਦੇ ਕੋਲ ਜਾਣ ਤੋਂ ਕੁਝ ਘੰਟੇ ਪਹਿਲਾਂ ਉਹਦੀ ਹੋਈ ਆ। ਔਰ ਜਿਹੜੇ ਹਿਸਾਬ 'ਚ ਉਹ ਬੰਬ ਬਲਾਸਟ ਹੋ ਗਿਆ, ਅੱਗੇ ਵੀ ਯੂਕਰੇਨ ਸਾਈਡ ਨੇ ਅਜਿਹੇ ਬਲਾਸਟ ਕੀਤੇ ਨੇ ਜਿਹਦੇ ਵਿੱਚ ਕਿ ਉਹਨਾਂ ਦੇ ਕਈ ਆਫੀਸ਼ੀਅਲਸ ਦੀਆਂ ਜਾਨਾਂ ਗਈਆਂ ਨੇ। ਯੂਕਰੇਨ ਨੇ ਅਜੇ ਆਪਦੀ ਉਸ ਗੱਲ ਦੀ ਜ਼ਿੰਮੇਵਾਰੀ ਨਹੀਂ ਲਈ ਹੈਗੀ ਆ, ਪਰ ਜਿਹੜੀ ਐਸਕਲੇਸ਼ਨ ਹੈ ਹੁਣ ਜ਼ਿਆਦਾ ਉੱਥੇ, ਕਿਉਂਕਿ ਜਦੋਂ ਦਾ ਰਾਜੀਨਾਮਾ ਕਰਨ ਦੀਆਂ ਗੱਲਾਂ ਚੱਲੀਆਂ ਨੇ, ਮਿਸਟਰ ਟਰੰਪ ਨੇ ਸ਼ੁਰੂ ਕੀਤੀਆਂ ਨੇ, ਉਹ ਤੋਂ ਬਾਅਦ ਰਸ਼ੀਆ ਦੇ ਜਿਹੜੇ ਅ, ਹਮਲੇ ਆ ਵੱਧ ਗਏ ਨੇ। ਅ, ਪਹਿਲਾਂ ਕੀਵ 'ਤੇ ਹਮਲਾ ਹੁੰਦਾ ਸੀਗਾ, ਜਿਹੜੀ ਰਾਜਧਾਨੀ ਉੱਥੋਂ ਦੀ, ਫਿਰ ਹਟ ਗਏ ਸੀਗੇ। ਹੁਣ ਪਿਛਲੇ ਪੰਜਾਂ ਸੱਤਾਂ ਦਿਨਾਂ ਤੋਂ ਕੀਵ ਦੇ ਉੱਤੇ ਬਹੁਤ ਜ਼ਿਆਦਾ ਹਮਲੇ ਹੋਣੇ ਦੁਬਾਰੇ ਫੇਰ ਸ਼ੁਰੂ ਹੋਏ ਨੇ। ਤੇ ਇੱਧਰੋਂ ਇਹਨਾਂ ਨੇ ਅ, ਜਿਹੜੇ ਯੂਕਰੇਨ ਵਾਲੇ ਆ ਔਰ ਉਹਨਾਂ ਨੇ ਆਹ ਉਹਨਾਂ ਦੇ ਇੱਕ ਜਰਨੈਲ ਨੂੰ ਮਾਰ ਦਿੱਤਾ ਜੀ, ਔਰ ਨੁਕਸਾਨ ਬਹੁਤ ਜ਼ਿਆਦਾ ਹੈ। ਮਿਸਟਰ ਟਰੰਪ ਦੇ ਮੁਤਾਬਕ ਜੇ ਇਹਨਾਂ ਦਾ ਰਾਜੀਨਾਮਾ ਹੋਣਾ ਤਾਂ ਜਿਹੜਾ ਜਿਹਦੇ ਕੋਲ ਹੈਗਾ ਉਵੇਂ ਰਹੂਗਾ। ਉਹ ਕਹਿੰਦਾ ਇਹ ਤੋਂ ਬਿਨਾਂ ਤਾਂ ਇਹ ਇਹ ਉਵੇਂ ਰਹੂਗੀ ਤੇ ਰਾਜੀਨਾਮਾ ਮੈਂ ਕਰਵਾਉਣਾ ਚਾਹੁੰਦਾ। ਔਰ looks like Mister Trump is backing out of this thing.